ਕਹਿੰਦਾ ਵੀ ਮਰੀਜ਼ ਦੀ ਦਵਾਈ ਹੈ, ਦਵਾਈ ਕਾਰਨ ਉਹਦੇ ਵਿੱਚੋਂ ਨਿਕਲਿਆ ਨਸ਼ੀਲੇ ਪਦਾਰਥ। ਅੱਛਾ।
ਕਹਿੰਦੇ ਪਾਰਸਲ ਦੇ ਵਿੱਚ ਕੀ ਆ? ਮੈਂ ਕਿਹਾ ਮੇਰਾ ਪਾਰਸਲ ਹੈ ਨਹੀਂ, ਮੈਂ ਕਿਹਾ ਪਾਰਸਲ ਕਿਸੇ ਦਾ ਹੀ, ਮੈਂ ਕਿਹਾ ਵੀ ਮੈਨੂੰ ਤਾਂ ਨਹੀਂ ਪਤਾ ਵੀ ਇਹਦੇ ਵਿੱਚ।
ਅੱਛਾ, ਜਿਹੜਾ ਕੰਪਨੀ ਵਾਲਾ ਪਾਰਸਲ ਹੁੰਦਾ ਤੇ ਸਟੈਂਪ ਵਗੈਰਾ ਲੱਗੀ ਹੁੰਦੀ ਹੈ, ਪੇਪਰ ਵਗੈਰਾ ਲੱਗਿਆ ਹੁੰਦਾ।
ਹਾਂ ਹਾਂ, ਪੇਪਰ ਵਗੈਰਾ ਲੱਗਿਆ ਹੁੰਦਾ, ਜਮਾਂ ਉਵੇਂ ਹੀ ਕਰ ਰੱਖਿਆ ਸੀਗਾ, ਟੇਪ ਟੂਪ ਲਾਈ ਹੋਈ ਸੀਗੀ ਉਹਨੇ ਹੀ।
ਅੱਛਾ।
ਤੇ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਆ ਵੀ ਕਸਟਮਰ ਦਾ ਪਾਰਸਲ ਆ ਹਨਾ ਜੀ, ਮੈਂ ਕਿਹਾ ਵੀ ਦਵਾਈ ਦਵੂਈ ਕਹਿੰਦੇ ਹੈਗੇ ਉਹ, ਤੇ ਦਵਾਈ ਜੇ ਤਾਂ ਉਹਨਾਂ ਨੂੰ ਸ਼ੱਕ ਜਿਹਾ ਪੈ ਗਿਆ ਵੀ ਕਿਤੇ ਗਲਤ ਨਾ ਹੋਵੇ ਦਵਾਈ।
ਹਾਂ
ਤੇ ਉਹੀ ਗੱਲ ਜਦੋਂ ਉਹਨਾਂ ਨੇ ਖੋਲ੍ਹ ਕੇ ਵੇਖਿਆ, ਉਹਦੇ ਵਿੱਚ ਬਈ ਨਸ਼ੇ ਦੇ ਕੈਪਸੂਲ ਸੀਗੇ, ਗੋਲੀਆਂ ਸੀਗੀਆਂ ਤੇ ਵਿੱਚ ਸਮਾਨ ਜਿਹਾ ਸੀ, ਮਤਲਬ ਪੁੜੀਆਂ ਜਿਹੀਆਂ ਬਣਾ ਕੇ ਰੱਖੀਆਂ ਸੀ ਛੋਟੀਆਂ ਛੋਟੀਆਂ ਜਿਹੀਆਂ।
ਹਾਂ। ਅੱਛਾ। ਅੱਛਾ।
ਮੈਨੂੰ ਮੈਨੂੰ ਉਹ ਪੁੱਛਣ ਵੀ ਕਿਹਦੀ ਦਵਾਈ ਆ, ਹੁਣ ਮੈਂ ਤਾਂ ਅਗਲਾ ਕੀ ਦੱਸਾਂ ਹਨਾ ਬਈ।
ਹਾਂ, ਤੂੰ ਐਡਰੈਸ ਦੱਸਿਆ ਫਿਰ ਉਹਨਾਂ ਨੂੰ?
ਤੇ ਡਰੈਸ ਬਈ ਮੈਂ ਤਾਂ WhatsApp ਤੇ ਖੋਲ੍ਹਣ ਲੱਗਿਆ, ਡਰੈਸ ਹੀ ਉੱਡ ਗਿਆ ਬਈ।
ਅੱਛਾ, ਐਡਰੈਸ ਹੀ ਉੱਡ ਗਿਆ।
ਹਾਂ, ਮੇਰਾ WhatsApp ਹੀ ਬਲੋਕ ਹੋ ਗਿਆ ਬਈ।
ਨਸ਼ੀਲੇ ਪਦਾਰਥਾਂ ਕਰਕੇ ਮੁੜ ਕੇ ਪੁਲਿਸ ਵਾਲਿਆਂ ਨੇ ਜਿਹੜੀ ਜਾਂਚ ਪੜਤਾਲ ਕੀਤੀ, ਉਹ ਬੰਦਾ ਉਹ ਉਹ ਜਗ੍ਹਾ ਤੋਂ ਮਿਲਿਆ ਨਹੀਂ ਦੁਬਾਰਾ ਤੁਹਾਨੂੰ?
ਨਹੀਂ, ਉਹ ਮਿਲਿਆ ਨਹੀਂ ਗਾ ਬਈ।
ਦੋਸਤ ਹੀ ਸੀ ਤੁਹਾਡਾ ਜਿਹਨੇ ਤੁਹਾਨੂੰ ਫਸਾ ਦੇਣਾ?
ਨਹੀਂ, ਮੇਰਾ ਦੋਸਤ ਨਹੀਂ ਸੀਗਾ ਵੀਰੇ, ਉਹ ਤਾਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਮੈਂ ਡਿਲੀਵਰੀ ਦੇ ਕੇ ਆਂਦਾ ਸੀਗਾ, ਹਾਂ, ਉਦੋਂ ਜਾਂ ਉਹ ਆਰਡਰ ਕਰਦਾ ਹੀ ਰਹਿੰਦਾ ਸੀ, ਕੁਛ ਨਾ ਕੁਛ ਮੰਗਵਾਉਂਦਾ ਹੀ ਰਹਿੰਦਾ ਸੀਗਾ।
ਉਦੋਂ ਜਾਣ ਪਹਿਚਾਣ ਹੋਈ। ਅੱਛਾ।
ਉਹਦੇ ਨਾਲ ਲਿਹਾਜ਼ ਪੈ ਗਈ, ਵਧੀਆ ਚਾਹ ਪਾਣੀ ਪੀ ਕੇ ਆਂਦਾ ਸੀ ਮੈਂ ਉਹਨਾਂ ਦੇ ਘਰੇ, ਤੇ ਬਸ ਉਹਨੇ ਮੇਰਾ ਫਾਇਦਾ ਚੱਕ ਲਿਆ ਬਈ।
ਅੱਛਾ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਮਾਨ ਫੜਾਉਣ ਪਿੱਛੇ ਹੋ ਜਾਣੀ ਸੀ ਮੁੰਡੇ ਨੂੰ ਦਸ ਸਾਲਾਂ ਦੀ ਸਜ਼ਾ। ਇਹ ਤਾਂ ਪੁਲਿਸ ਅਫਸਰ ਹੀ ਚੰਗਾ ਸੀ ਜਿਹਦੇ ਕਰਕੇ ਮੁੰਡੇ ਦਾ ਹੋ ਗਿਆ ਬਚਾਅ। ਜਿੱਥੇ ਕੰਪਨੀ ਦੇ ਵਿੱਚ ਮੁੰਡਾ ਕੰਮ ਕਰਦਾ ਸੀ, ਉਹਨਾਂ ਦੇ ਸਾਥ ਨਾਲ ਵੀ ਮੁੰਡੇ ਦਾ ਬਚਾਅ ਹੋ ਗਿਆ, ਉਹਨਾਂ ਦੇ ਸਬੂਤਾਂ ਕਰਕੇ ਮੁੰਡੇ ਦਾ ਬਚਾਅ ਹੋ ਗਿਆ। ਮੁੰਡੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਅੱਜ ਰੱਬ ਦਾ ਸ਼ੁਕਰ ਕਰਨ ਤੋਂ ਥੱਕਦਾ ਨਹੀਂ ਪਿਆ ਤੇ ਉਸ ਪੁਲਿਸ ਅਫਸਰ ਦਾ ਸ਼ੁਕਰ ਕਰਨ ਤੋਂ ਥੱਕਦਾ ਨਹੀਂ ਪਿਆਗਾ। ਕੀ ਗੱਲਬਾਤ ਹੈ, ਇਹਦੇ ਵਿੱਚੋਂ ਕੀ ਗੱਲ ਨਿਕਲ ਕੇ ਆਉਂਦੀ ਆ? ਅੱਜ ਫਿਰ ਤੁਹਾਨੂੰ ਰੱਬ ਨੇ ਰੱਖ ਲਿਆ।
ਬਈ ਰੱਖ ਲਿਆ ਵੀਰੇ, ਪੂਰਾ ਹੀ ਰੱਖ ਲਿਆ ਵੀਰੇ, ਬਹੁਤ ਬਚਾਅ ਹੋ ਗਿਆ ਬਈ ਮੇਰਾ ਅੱਜ।
ਅੱਛਾ, ਚੰਗੇ ਅਫਸਰ ਦੀ ਵੀ ਉਹਦੇ ਕਰਕੇ ਬਚ ਗਏ ਤੁਸੀਂ।
ਹਾਂ, ਚੰਗੇ ਅਫਸਰ ਕਰਕੇ ਵੀ ਬਚ ਗਿਆ ਤੇ ਕੁਛ ਸੇਵਾ ਕਰਕੇ ਵੀ ਬਚ ਗਿਆ ਵੀਰੇ ਮੈਂ।
ਅੱਛਾ, ਸੇਵਾ ਕਰਦੇ ਹੋ ਕਿਸੇ ਦੀ।
ਹਾਂ, ਸੇਵਾ ਕਰਦੇ ਆ ਬਈ।
ਫਿਰ ਤੁਸੀਂ ਉਹਨੂੰ ਕਿੰਨੇ ਕੁ ਟਾਈਮ ਤੋਂ ਜਾਣਦੇ ਸੀ ਬੰਦੇ ਨੂੰ?
ਜਾਣਦਾ ਤਾਂ ਕੁਛ ਬਈ, ਮੰਨ ਕੇ ਚਲੋ ਵੀ ਮੈਂ ਡਿਲੀਵਰੀ ਦਾ ਕੰਮ ਕਰਦਾ ਸੀਗਾ, ਪ੍ਰਾਈਵੇਟ ਸੀਗੀ ਇੱਕ ਕੰਪਨੀ, ਉੱਥੇ ਮੈਂ ਡਿਲੀਵਰੀ ਦਾ ਕੰਮ ਕਰਦਾ ਸੀਗਾ, ਡਿਲੀਵਰੀ ਦੇ ਕੇ ਆਉਂਦਾ ਸੀ, ਜਿੱਦਾਂ ਪਾਰਸਲ ਵਗੈਰਾ ਆਉਂਦੇ ਸੀਗੇ ਤੇ ਉਹ ਔਡਰ ਵਗੈਰਾ ਕਰਦੇ ਸੀਗੇ ਪਾਰਸਲ, ਤੇ ਆਪਾਂ ਪਾਰਸਲ ਦੇ ਕੇ ਆਉਂਦੇ ਸੀ ਉਹਨਾਂ ਨੂੰ।
ਅੱਛਾ ਜੀ। ਜੀ। ਅੱਛਾ,
ਉੱਥੋਂ ਲਿਹਾਜ਼ ਹੀ ਪੈ ਗਈ ਬਸ ਉਹ ਬੰਦੇ ਨਾਲ।
ਉਹ ਬੰਦੇ ਦਾ ਘਰ-ਬਾਰ ਜਾਣਦੇ ਸੀ ਤੁਸੀਂ?
ਘਰ ਬਾਰ ਤਾਂ ਨਹੀਂ ਗਾ ਜਾਣਦਾ ਸੀਗਾ ਵੀਰੇ, ਮਤਲਬ ਜਿੱਥੇ ਮੈਂ ਪਾਰਸਲ ਦੇ ਕੇ ਆਉਂਦਾ ਹੁੰਦਾ ਸੀ ਨਾ, ਉਹਨਾਂ ਦੇ ਘਰੇ ਆਏ ਹੋਏ ਸੀਗੇ ਉਹ।
ਅੱਛਾ, ਉਹਨਾਂ ਦੇ ਘਰੇ ਆਏ ਹੋਏ ਸੀਗੇ।
ਹਾਂ, ਉਹਨਾਂ ਦੇ ਘਰੇ ਆਏ ਹੋਏ ਸੀ, ਐ ਨਹੀਂ ਪਤਾ ਉਹਨੇ ਰਿਸ਼ਤੇਦਾਰ ਸੀਗੇ ਜਾਂ ਗਵਾਂਢੀ ਸੀਗੇ, ਮਤਲਬ ਉਹਨਾਂ ਦੇ ਘਰੇ ਆਉਣਾ ਜਾਣਾ ਸੀ ਉਹਨਾਂ ਦਾ।
ਅੱਛਾ, ਦੁਬਾਰਾ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਦੁਬਾਰਾ ਨਹੀਂ ਬਈ, ਹੋਈ ਨਹੀਂ, ਨਹੀਂ ਮਿਲੇ ਨਹੀਂ ਗੇ ਮੈਨੂੰ ਤਾਂ ਬਈ।
ਮਿਲੇ ਨਹੀਂ ਉਹ? ਉਹ ਘਰੇ ਨਹੀਂ, ਜਿਹੜਾ ਘਰ ਉਹ ਉਹਨਾਂ ਦਾ ਆਪਦਾ ਸੀਗਾ ਕਿ ਕਿਵੇਂ ਸੀ?
ਨਹੀਂ, ਉਹਨਾਂ ਦਾ ਆਪਦਾ ਨਹੀਂ ਸੀਗਾ ਬਈ, ਉਹ ਤਾਂ ਕਿਸੇ ਦਾ ਸੀ ਨਾ ਘਰ, ਉਹਨਾਂ ਦੇ ਆਏ ਹੋਏ ਸੀਗੇ।
ਅੱਛਾ। ਅੱਛਾ। ਅੱਛਾ, ਵੀ ਘਰ ਉਹ ਕਿਸੇ ਦਾ ਸੀਗਾ, ਉਹਨਾਂ ਦੇ ਆਏ ਵੇ ਸੀਗੇ।
ਹਾਂ।
ਜਿਹੜੇ ਤੁਸੀਂ ਆਪਣੇ ਦੋਸਤ ਨੂੰ ਦੋਸਤ ਹੀ ਸੀ ਤੁਹਾਡਾ ਜਿਹਨੇ ਤੁਹਾਨੂੰ ਫਸਾ ਦੇਣਾ ਸੀ?
ਨਹੀਂ, ਮੇਰਾ ਦੋਸਤ ਨਹੀਂ ਸੀਗਾ ਵੀਰੇ, ਉਹ ਤਾਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਮੈਂ ਡਿਲੀਵਰੀ ਦੇ ਕੇ ਆਉਂਦਾ ਸੀਗਾ, ਹਾਂ, ਉਦੋਂ ਜਾਂ ਉਹ ਔਡਰ ਕਰਦਾ ਹੀ ਰਹਿੰਦਾ ਸੀ, ਕੁਛ ਨਾ ਕੁਛ ਮੰਗਵਾਉਂਦਾ ਹੀ ਰਹਿੰਦਾ ਸੀਗਾ।
ਉਦੋਂ ਜਾਣ ਪਹਿਚਾਣ ਹੋਈ। ਅੱਛਾ।
ਉਹਦੇ ਨਾਲ ਲਿਹਾਜ਼ ਪੈ ਗਈ, ਵਧੀਆ ਚਾਹ ਪਾਣੀ ਪੀ ਕੇ ਆਉਂਦਾ ਸੀ ਮੈਂ ਉਹਨਾਂ ਦੇ ਘਰੇ, ਅਤੇ ਬਸ ਉਹਨੇ ਮੇਰਾ ਫਾਇਦਾ ਚੱਕ ਲਿਆ ਬਈ।
ਅੱਛਾ। ਵੇਖੋ, ਪਾਰਸਲ ਜਿਹੜਾ ਪੈਕ ਕੀਤਾ ਹੋਇਆ ਸੀ, ਟੇਪ ਟੂਪ ਕੀਤੀ ਵੀ ਸੀਗੀ ਹਨਾ, ਉਹਨਾਂ ਨੇ ਫੋਟੋਆਂ ਫੋਟੋਆਂ ਕੀਤੀਆਂ ਸਾਰੀਆਂ।
ਹਾਂ ਬਈ, ਸਾਰਾ ਕੁਛ ਕੀਤਾ ਵਿਆ ਸੀਗਾ ਉਹ। ਬਸ ਉਹਨੇ ਮੈਂ ਵੀ ਕਹਿੰਦਾ ਵੀ ਆਪਣਾ ਪਾਰਸਲ ਆ ਕਹਿੰਦਾ, ਅਤੇ ਵੀ ਇਹ ਨਾ ਪਿੰਡ ਭੇਜਣਾ ਗਾ ਕਹਿੰਦਾ ਕਿਤੇ।
ਹਾਂ। ਅੱਛਾ।
ਮੈਂ ਕਿਹਾ ਵੀਰੇ ਪਿੰਡ ਤਾਂ ਮੈਂ ਜਾਂਦਾ ਨਹੀਂ ਗਾ, ਮੈਂ ਕਿਹਾ ਵੀ ਮੇਰੇ ਤਾਂ ਲੋਕਲ ਲੋਕਲ ਹੀ ਆ ਬਸ ਸ਼ਹਿਰ ਦੇ ਵਿੱਚ, ਵੀ ਪਿੰਡ ਵਾਲਾ ਏਰੀਆ ਮੇਰੇ ਕੋਲ ਹੈ ਨਹੀਂ ਗਾ, ਵੀ ਮੈਂ ਤੇਰਾ ਪਾਰਸਲ ਨਹੀਂ ਲਿਜਾ ਸਕਦਾ।
ਹਾਂ। ਹਾਂ। ਅੱਛਾ।
ਅਤੇ ਕਹਿੰਦਾ ਫਿਰ ਆਪਣੀ ਯਾਰੀ ਦੋਸਤੀ ਕਾਹਦੀ ਹੋਈ ਵੀ ਹੈ ਨਾ, ਵੀ ਤੂੰ ਜਾਣਦਾ ਹੀ ਆ ਮੈਨੂੰ, ਇੱਕ ਦੂਜੇ ਨੂੰ ਆਪਾਂ ਜਾਣਦੇ ਹਾਂ, ਆਪਾਂ ਕਿਹੜਾ ਕੋਈ ਗਲਤ ਕੰਮ ਕਰ ਰਹੇ ਹੈਗੇ।
ਹੂੰ। ਹਾਂ।
ਅਤੇ ਕਹਿੰਦਾ ਦਵਾਈ ਹੈਗੀ, ਕਹਿੰਦਾ ਜ਼ਰੂਰੀ ਭੇਜਣੀ ਹੈਗੀ ਕਹਿੰਦਾ।
ਅੱਛਾ। ਅੱਛਾ।
ਹਾਂ, ਅਤੇ ਕਹਿੰਦਾ ਬਸ ਉੱਥੇ ਫੜਾਉਣੀ ਹੈਗੀ ਕਹਿੰਦਾ ਪਿੰਡ ਕਹਿੰਦਾ, ਅਤੇ ਕਹਿੰਦਾ ਫੜਾ ਦੀ ਕਹਿੰਦਾ।
ਅੱਛਾ। ਜਦੋਂ ਫਿਰ ਤੁਹਾਨੂੰ ਪੁਲਿਸ ਵਾਲੇ ਨੇ ਰੋਕਿਆ, ਠੀਕ ਹੈ, ਉਸ ਤੋਂ ਬਾਅਦ ਉਹਨਾਂ ਨੇ ਖੋਲ੍ਹਿਆ, ਤੁਸੀਂ ਹੱਕੇ ਬੱਕੇ ਰਹਿ ਗਏ।
ਮੈਂ ਤਾਂ ਵੀਰੇ ਮੈਨੂੰ ਤਾਂ ਕੋਈ ਇਹੋ ਜਿਹਾ ਨਹੀਂ ਸੀਗਾ ਵੀ ਉਹਦੇ ਵਿੱਚ ਕੀ ਹੈਗਾ ਕੀ ਨਹੀਂ ਹੈ ਨਾ। ਮੈਂ ਤਾਂ ਪਹਿਲੀ ਗੱਲ ਤਾਂ ਉਹਨੂੰ ਜਵਾਬ ਹੀ ਦਈ ਜਾਂਦਾ ਸੀ, ਮੈਂ ਪਿੰਡ ਨਹੀਂ ਜਾਂਦਾ ਵੀਰੇ, ਮੇਰਾ ਲੋਕਲ ਹੈਗਾ ਵੀ ਐਵੇਂ ਹੈ ਨਾ, ਵੀ ਇੰਨੀ ਦੂਰ ਮੈਂ ਪਾਰਸਲ ਤੇਰਾ ਦੇਣ ਜਾਊਂਗਾ ਹੈ ਨਾ, ਅਤੇ ਵੀ ਮੈਂ ਕਿਹਾ ਮੇਰਾ ਸਿਸਟਮ ਨਹੀਂ ਬਣਨਾ, ਮੈਂ ਕਿਹਾ ਮੇਰੇ ਦੂਸਰੇ ਪਾਰਸਲ ਰਹਿ ਜਾਣਗੇ।
ਹਾਂ। ਹਾਂ। ਹਾਂ।
ਅਤੇ ਕਹਿੰਦਾ, ਮੈਂ ਕਿਹਾ ਵੀਰੇ ਨਹੀਂ ਯਾਰ ਕਿਸੇ ਹੋਰ ਨੂੰ ਵੇਖ ਲੈ, ਮੈਂ ਕਿਹਾ ਤੂੰ ਆਪ ਚਲਾ ਜਾ ਹੈ ਨਾ, ਵੀ ਤੂੰ ਆਪ ਕਿਉਂ ਨਹੀਂ ਜਾਂਦਾ?
ਹਾਂ। ਹਾਂ।
ਕਹਿੰਦਾ ਨਹੀਂ, ਕਹਿੰਦਾ ਮੈਂ ਕਿਤੇ ਹੋਰ ਕੰਮ ਜਾਣਾ ਗਾ, ਕਹਿੰਦਾ ਵੀ ਚੱਲ ਤੂੰ ਫੜਾ ਆਈ, ਕਹਿੰਦਾ ਵੀ ਲਾਲਚ, ਕਹਿੰਦਾ ਵੀ ਆਪਦਾ ਖਰਚਾ ਪਾਣੀ ਲੈ ਲਈ ਚੱਲ, ਵੀ ਜਿੰਨਾ ਤੇਰਾ ਬਣਦਾ ਹੋਇਆ ਵੀ ਖਰਚਾ ਪਾਣੀ ਲੈ ਲਈ।
ਤੁਹਾਨੂੰ ਲਾਲਚ ਦਿੱਤਾ ਹੋਊ ਕੋਈ ਨਾ ਕੋਈ। ਅੱਛਾ। ਅੱਛਾ।
ਫਿਰ ਮੈਂ ਉਹਨੂੰ ਪੁੱਛਾਂ, ਮੈਂ ਕਿਹਾ ਇਹਦੇ 'ਚ ਹੈ ਕੀ ਹੈਗਾ?
ਹਾਂ।
ਕਹਿੰਦਾ ਸਮਾਨ ਹੈਗਾ, ਕਹਿੰਦਾ ਬਸ ਵੀ ਦਵਾਈ ਹੈ ਥੋੜ੍ਹੀ ਬਹੁਤ ਬਸ, ਅਤੇ ਉਹ ਹੈਗੀ ਬਸ ਫੜਾਉਣੀ ਹੈਗੀ, ਕਹਿੰਦਾ ਮਰੀਜ਼ ਦੀ ਹੈਗੀ ਦਵਾਈ।
ਹਾਂ। ਹਾਂ। ਵੇਖੋ, ਇੱਕ ਕਹਿੰਦਾ ਵੀ ਮਰੀਜ਼ ਦੀ ਦਵਾਈ ਹੈ, ਦਵਾਈ ਕਾਰਨ ਉਹਦੇ ਵਿੱਚੋਂ ਨਿਕਲਿਆ ਨਸ਼ੀਲੇ ਪਦਾਰਥ। ਨਸ਼ੀਲੇ ਪਦਾਰਥ ਕਰਕੇ ਮੁੜ ਕੇ ਪੁਲਿਸ ਵਾਲਿਆਂ ਨੇ ਜਿਹੜੀ ਜਾਂਚ ਪੜਤਾਲ ਕੀਤੀ, ਉਹ ਬੰਦਾ ਉਹ ਉਹ ਜਗ੍ਹਾ ਤੋਂ ਮਿਲਿਆ ਨਹੀਂ ਦੁਬਾਰਾ ਤੁਹਾਨੂੰ?
ਹਾਂ ਬਈ। ਨਹੀਂ, ਉਹ ਮਿਲਿਆ ਨਹੀਂ ਗਾ ਬਈ ਸਾਰਾ।
ਫਿਰ ਤੁਸ ਤੁਹਾਡਾ ਬਚਾਅ ਕਿੱਦਾਂ ਹੋਇਆ?
ਮੇਰਾ ਬਚਾਅ ਤਾਂ ਬਈ ਜਦੋਂ ਮੈਨੂੰ ਉੱਥੇ ਨਾਕੇ 'ਤੇ ਫੜਿਆ ਜਦੋਂ, ਮਤਲਬ ਮੈਂ ਫਿਰ ਵੀ ਚਲੋ ਮੈਨੂੰ ਉਹ ਬੰਦੇ 'ਤੇ ਐਂ ਹੋ ਗਿਆ ਚੱਲ ਯਾਰ ਲਿਹਾਜ਼ ਆ, ਯਾਰੀ ਦੋਸਤੀ ਆ ਹੈ ਨਾ, ਵੀ ਚੱਲ ਕੋਈ ਗੱਲ ਨਹੀਂ, ਜ਼ਰੂਰੀ ਹੋਊਗੀ ਬੰਦੇ ਨੂੰ ਹੈ ਨਾ।
ਹਾਂ। ਹਾਂ। ਹਾਂ।
ਅਤੇ ਮੈਂ ਫਿਰ ਉੱਧਰੋਂ ਆਪਦੀ ਮਤਲਬ ਰਹਿ ਮਤਲਬ ਛੁੱਟੀ ਲੈ ਕੇ ਵੀ ਘੰਟੇ ਦੋ ਘੰਟਿਆਂ ਦੀ, ਅਤੇ ਫਿਰ ਮੈਂ ਉਹਦੀ ਦਵਾਈ ਫੜਾਉਣ ਚਲਾ ਗਿਆ ਬਾਈ ਉਹ।
ਹਾਂ। ਅੱਛਾ।
ਅਤੇ ਰਾਹ 'ਚ ਨਾਕਾ ਲੱਗਿਆ ਸੀਗਾ ਵੀ ਪਿੰਡ 'ਚ, ਅਤੇ ਪਿੰਡ 'ਚ ਨਾਕਾ ਲੱਗਿਆ, ਰੋਕ ਲਿਆ ਵੀਰੇ ਮੈਨੂੰ ਉੱਥੇ ਉਹਨਾਂ ਨੇ, ਅਤੇ ਰੋਕ ਲਿਆ ਅਤੇ ਸਮਾਨ ਸਮੂਨ ਚੈੱਕ ਕੀਤਾ ਵੀ ਕਿੱਥੋਂ ਆਇਆ ਕਿੱਥੋਂ ਨਹੀਂ ਹੈ ਨਾ।
ਅੱਛਾ। ਹਾਂ। ਅੱਛਾ।
ਵੀ ਮੈਂ ਕਿਹਾ ਜੀ ਮੈਂ ਉਹ ਪਿੰਡ ਦਾ, ਉਹ ਸ਼ਹਿਰ ਦਾ ਰਹਿਣ ਵਾਲਾ ਗਾ, ਵੀ ਆਹ ਮੇਰੇ ਕੋਲ ਪਾਰਸਲ ਹੀ ਮੈਂ ਇਹ ਦੇਣ ਚੱਲਿਆ ਗਾ।
ਅੱਛਾ।
ਕਹਿੰਦੇ ਪਾਰਸਲ ਦੇ ਵਿੱਚ ਕੀ ਆ? ਮੈਂ ਕਿਹਾ ਮੇਰਾ ਪਾਰਸਲ ਹੈ ਨਹੀਂ, ਮੈਂ ਕਿਹਾ ਪਾਰਸਲ ਕਿਸੇ ਦਾ ਹੀ, ਮੈਂ ਕਿਹਾ ਵੀ ਮੈਨੂੰ ਤਾਂ ਨਹੀਂ ਪਤਾ ਵੀ ਇਹਦੇ ਵਿੱਚ।
ਅੱਛਾ। ਜਿਹੜਾ ਕੰਪਨੀ ਵਾਲਾ ਪਾਰਸਲ ਹੁੰਦਾ ਤੇ ਸਟੈਂਪ ਵਗੈਰਾ ਲੱਗੀ ਹੁੰਦੀ ਹੈ, ਪੇਪਰ ਵਗੈਰਾ ਲੱਗਾ ਹੁੰਦਾ।
ਹਾਂ ਹਾਂ, ਪੇਪਰ ਵਗੈਰਾ ਲੱਗਿਆ ਹੁੰਦਾ, ਜਮਾਂ ਉਵੇਂ ਹੀ ਕਰ ਰੱਖਿਆ ਸੀਗਾ, ਟੇਪ ਟੂਪ ਲਾਈ ਹੋਈ ਸੀਗੀ ਉਹਨੇ ਜੀ।
ਅੱਛਾ।
ਅਤੇ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਗਾ ਵੀ ਕਸਟਮਰ ਦਾ ਪਾਰਸਲ ਆ ਹੈ ਨਾ ਜੀ। ਮੈਂ ਕਿਹਾ ਵੀ ਦਵਾਈ ਦਵੂਈ ਕਹਿੰਦੇ ਹੈਗੇ ਉਹ, ਅਤੇ ਦਵਾਈ ਜੇ ਤਾਂ ਉਹਨਾਂ ਨੂੰ ਸ਼ੱਕ ਜਿਹਾ ਪੈ ਗਿਆ ਵੀ ਕਿਤੇ ਗਲਤ ਨਾ ਹੋਵੇ ਦਵਾਈ।
ਹਾਂ।
ਅਤੇ ਉਹੀ ਗੱਲ ਜਦੋਂ ਉਹਨਾਂ ਨੇ ਖੋਲ੍ਹ ਕੇ ਵੇਖਿਆ, ਉਹਦੇ ਵਿੱਚ ਬਈ ਨਸ਼ੇ ਦੇ ਕੈਪਸੂਲ ਸੀਗੇ, ਗੋਲੀਆਂ ਸੀਗੀਆਂ, ਅਤੇ ਵਿੱਚ ਸਮਾਨ ਜਿਹਾ ਸੀ, ਮਤਲਬ ਪੁੜੀਆਂ ਜਿਹੀਆਂ ਬਣਾ ਕੇ ਰੱਖੀਆਂ ਸੀ ਛੋਟੀਆਂ ਛੋਟੀਆਂ ਜਿਹੀਆਂ।
ਹਾਂ। ਅੱਛਾ। ਅੱਛਾ।
ਹਾਂਜੀ ਬਈ।
ਫਿਰ ਤੁਸੀਂ ਡਰ ਨਹੀਂ ਲੱਗਿਆ ਤੁਹਾਨੂੰ?
ਬਈ ਮੈਂ ਡਰ ਕੀ, ਬਸ ਪੁੱਛੋ ਨਾ ਬਸ ਵੀਰੇ, ਬੁਰਾ ਹਾਲ ਹੋ ਗਿਆ ਸੀ ਮੇਰਾ ਵੀ ਆਹ ਕੀ ਸੀਨ ਹੋ ਗਿਆ, ਮੈਂ ਉਹ ਬੰਦੇ 'ਤੇ ਇੰਨਾ ਯਕੀਨ ਕੀਤਾ ਬਈ।
ਹੁਣ ਤੁਸੀਂ ਵਿਸ਼ਵਾਸ ਕਰੋਗੇ ਕਿਸੇ ਤੇ?
ਮੈਂ ਤਾਂ ਵੀਰੇ ਕਿਸੇ 'ਤੇ ਨਹੀਂ ਕਰਦਾ ਵੀਰੇ, ਚਾਹ ਪਾਣੀ ਮੈਨੂੰ ਤਾਂ ਮਹਿੰਗਾ ਪੈ ਗਿਆ ਉਹਦਾ ਵੀਰੇ।
ਅੱਛਾ, ਵੇਖੋ, ਚਾਹ ਪਾਣੀ ਦੇ ਲਾਲਚ ਦੇ ਵਿੱਚ ਮੁੰਡੇ ਨੂੰ ਇੱਕ ਤਰ੍ਹਾਂ ਦੀ ਕਿੰਨੇ ਸਾਲ ਦੀ ਸਜ਼ਾ ਹੋਣੀ ਸੀ ਤੁਹਾਨੂੰ ਜੇ ਪੁਲਿਸ ਅਫਸਰ ਨਾ ਚੰਗਾ ਹੁੰਦਾ ਤਾਂ?
ਹੋਰ ਬਈ। ਮੈਨੂੰ ਬਈ ਜੇ ਨਾ ਹੁੰਦਾ ਤਾਂ ਬਈ ਘੱਟੋ ਘੱਟ ਮੇਰੇ ਹਿਸਾਬ ਨਾਲ ਦਸ ਸਾਲ ਤਾਂ ਪੱਕੇ ਸੀਗੇ ਬਈ।
ਦਸ ਸਾਲਾਂ ਦੀ ਸਜ਼ਾ ਹੋ ਜਾਣੀ ਸੀ ਮੁੰਡੇ ਨੂੰ ਇੱਕ ਚਾਹ ਪਾਣੀ ਦੇ ਪਿੱਛੇ, ਹਨਾ। ਚਾਹ ਪਾਣੀ ਇਕੱਲਾ ਕੋਲੇ ਜਾ ਕੇ ਬਹਿੰਦਾ ਸੀਗਾ ਤੇ ਭਰੋਸਾ ਕਰ ਲਿਆ ਸੀ ਉਹ ਮੁੰਡੇ ਤੇ ਵੀ ਕੋਈ ਗੱਲ ਨਹੀਂ, ਵੀ ਮੈਂ ਆਪਾਂ ਅੱਜ ਤੋਂ ਦੋਸਤ ਆ, ਹਨਾ, ਵੀ ਮੈਂ ਤੁਹਾਡਾ ਜਿਹੜਾ ਪਾਰਸਲ ਆ ਉਹ ਫੜਾ ਦੂੰਗਾ। ਉਹਨਾਂ ਨੇ ਪਾਰਸਲ ਦੀਆਂ ਫੋਟੋਆਂ ਫੋਟੋਆਂ ਖਿੱਚੀਆਂ ਸੀ, ਇਸ ਕਰਕੇ ਬਚਾਅ ਹੋ ਗਿਆ ਤੁਹਾਡਾ।
ਹਾਂ, ਉਹਨਾਂ ਨੇ ਪਾਰਸਲ ਦੀਆਂ ਫੋਟੋਆਂ ਖਿੱਚੀਆਂ ਸੀਗੀਆਂ ਵੀ ਚਾ ਵੀ ਤੂੰ ਇਹ ਲੈ ਜਾ ਹੈ ਨਾ, ਵੀ ਜੇ ਕੋਈ ਤੈਨੂੰ ਰਾਹ 'ਚ ਰੋਕ ਕੇ, ਉਹਨੇ ਨੰਬਰ ਨੰਬਰ ਦਿੱਤਾ ਸੀਗਾ ਮੈਨੂੰ।
ਹਾਂ, ਅੱਛਾ,
ਵੀ ਮੈਂ ਫੋਟੋਆਂ ਫੋਟੋਆਂ ਵੀ ਖਿੱਚੀਆਂ ਸੀਗੀਆਂ ਉਹਨੇ ਵੀ। ਮੈਂ ਮੈਂ ਕਿਹਾ ਵੀਰੇ ਮੈਂ ਨਹੀਂ ਵੀ ਤੂੰ ਫੋਟੋਆਂ ਫੋਟੋਆਂ ਖਿੱਚਣਾ ਵੀ ਵੀ ਤੇਰੇ ਤੋਂ ਹੀ ਲੈ ਕੇ ਗਿਆ ਮੈਂ ਪਾਰਸਲ।
ਹਾਂ ਹਾਂ,
ਵੀ ਉਹਨੇ ਫੋਟੋਆਂ ਖਿੱਚ ਲਈਆਂ ਸੀ ਪਾਰਸਲ ਦੀਆਂ ਵੀ ਆਹ ਮੇਰਾ ਪਾਰਸਲ ਆ, ਅਤੇ ਮੈਨੂੰ ਫੋਟੋਆਂ ਕਰਤੀਆਂ ਉਹਨੇ, WhatsApp ਕਰਤੀਆਂ ਵੀ ਆਪਦਾ ਸਾਰਾ ਐਡਰੈਸ ਕਰਤਾ ਮੈਨੂੰ WhatsApp 'ਤੇ।
ਅੱਛਾ ਅੱਛਾ
ਅਤੇ ਵੀ ਕਹਿੰਦਾ ਜੇ ਤੈਨੂੰ ਕੋਈ ਰੋਕੇ ਰੁਕੇ ਤਾਂ ਮੇਰੀ ਗੱਲ ਕਰਾ ਦੀ ਜਾਂ ਹੈ ਨਾ ਵੀ ਇਹਨਾਂ ਦੀ ਦਵਾਈ ਆ।
ਅੱਛਾ ਅੱਛਾ,
ਅਤੇ ਜਦੋਂ ਉੱਥੇ ਨਾਕੇ 'ਤੇ ਰੋਕ ਲਿਆ ਮੈਨੂੰ, ਮੈਨੂੰ ਉਹ ਪੁੱਛਣ ਵੀ ਕਿਹਦੀ ਦਵਾਈ ਆ, ਹੁਣ ਮੈਂ ਤਾਂ ਅਗਲਾ ਕੀ ਦੱਸਾਂ ਹੈ ਨਾ ਬਈ।
ਹੂੰ, ਹਾਂ, ਤੂੰ ਐਡਰੈਸ ਦੱਸਿਆ ਫਿਰ ਉਹਨਾਂ ਨੂੰ?
ਅਤੇ ਡਰੈਸ ਬਈ ਮੈਂ ਤਾਂ WhatsApp 'ਤੇ ਖੋਲ੍ਹਣ ਲੱਗਿਆ, ਐਡਰੈਸ ਹੀ ਉੱਡ ਗਿਆ ਬਈ।
ਅੱਛਾ, ਐਡਰੈਸ ਹੀ ਉੱਡ ਗਿਆ।
ਹਾਂ, ਮੇਰਾ WhatsApp ਹੀ ਬਲੋਕ ਹੋ ਗਿਆ ਬਈ।
ਕੋਈ ਮੇਰੇ ਹਿਸਾਬ ਨਾਲ ਉਹ ਸਾਰਾ ਜਿਹੜੀ ਉਹਨੂੰ ਜਾਣਕਾਰੀ ਹੋਣੀ ਹੈ ਇਸ ਚੀਜ਼ ਦੀ।
ਹਾਂ ਬਈ, ਭੇਤ ਲਈ ਬੈਠਾ ਸੀਗਾ ਬਈ ਮੇਰਾ ਉਹ ਬੰਦਾ।
ਵੇਖੋ ਕਿੱਦਾਂ ਦੇ ਹਾਈਕਰ ਟੱਕਰਦੇ ਆ। ਇੱਕ WhatsApp ਤੇ ਜਿਹੜਾ ਡਾਟਾ ਭੇਜਿਆ ਸੀ ਉਹ ਵੀ ਸਾਰਾ ਵਾਸ਼ ਕਰਤਾ। ਮੁੰਡੇ ਨੂੰ ਦਸ ਸਾਲਾਂ ਦੀ ਸਜ਼ਾ ਹੋ ਜਾਣੀ ਸੀ, ਇਹਦੀ ਜ਼ਿੰਦਗੀ ਖਰਾਬ ਹੋ ਜਾਣੀ ਸੀ, ਹਨਾ, ਜ਼ਿੰਦਗੀ ਖਰਾਬ ਹੋ ਜਾਣੀ ਸੀ। ਇਹਨੇ ਵਿਸ਼ਵਾਸ ਕੀਤਾ ਉਸ ਬੰਦੇ ਤੇ, ਵਿਸ਼ਵਾਸ ਕਰਨ ਤੋਂ ਬਾਅਦ ਉਹ ਬੰਦੇ ਨੇ ਇਹਦਾ ਵਿਸ਼ਵਾਸਘਾਤ ਕਰਤਾ, ਹਨਾ। ਉਹਦੇ ਵਿੱਚ ਨਸ਼ੀਲੇ ਪਦਾਰਥ ਸੀਗੇ ਜਿਹੜੇ ਉਹ ਡਾਟਾ ਭੇਜਿਆ ਸੀਗਾ ਵੀ ਜਿਹੜੀ ਜਗ੍ਹਾ ਤੇ ਐਡਰੈਸ ਤੇ ਫੜਾਉਣਾ ਗਾ, ਹਨਾ। ਜਦੋਂ ਪਤਾ ਲੱਗਿਆ ਉਸ ਬੰਦੇ ਨੂੰ ਵੀ ਭਾਈ ਇਹ ਬੰਦਾ ਫੜਿਆ ਗਿਆ, ਉਹਦੇ ਕੋਲ ਤੁਹਾਡੀ ਲੋਕੇਸ਼ਨ ਪਹੁੰਚੀ ਹੋਣੀ ਹੈ ਮੁੰਡੇ ਕੋਲੇ।
ਹਾਂ ਕਿ ਬਈ ਮੈਂ ਤਾਂ ਬਈ ਇੰਨਾ ਪੜ੍ਹਿਆ ਲਿਖਿਆ ਹੈ ਨਹੀਂ ਗਾ, ਠੀਕ ਆ ਬਈ, ਠੀਕ ਠਾਕ ਜੇ ਘਰੋਂ ਆ ਬਈ, ਮੈਂ ਗਰੀਬ ਜੇ ਘਰੋਂ ਆਗਾ, ਬਾਹਲਾ ਹੈ ਨਹੀਂ ਗਾ।
ਅੱਛਾ,
ਅਤੇ ਉਹ ਮਤਲਬ ਚੰਗੇ ਘਰੋਂ ਸੀਗਾ ਬੰਦਾ, ਜਿਨ੍ਹਾਂ ਦੇ ਘਰੇ ਆਇਆ ਵਾ ਉਹ ਵੀ ਤਕੜੇ ਹੈਗੇ ਅਤੇ ਅਗਾਂਹ ਮੁੰਡਾ ਵੀ ਠੀਕ ਮਤਲਬ ਚੰਗੇ ਘਰੋਂ ਸੀਗਾ, ਵਧੀਆ ਪੈਸਿਆਂ ਵਾਲਾ ਸੀਗਾ।
ਦੇਖੋ ਅੱਜ ਕੱਲ੍ਹ ਦੁਨੀਆ ਦੇ ਦਿਮਾਗ ਕਿੰਨਾ ਜ਼ਿਆਦਾ ਤੇਜ਼ ਹੈ, ਕਿੱਡੇ ਕਿੱਡੇ ਤਕੜੇ ਹਾਈਕਰ ਬੈਠੇ ਹੋਏ ਆ, ਹਨਾ। ਉਹ ਹਾਈਕਰ ਨੇ ਕੀ ਕੀਤਾ, ਇਹਦੀ ਲੋਕੇਸ਼ਨ ਟਰੇਸ ਕੀਤੀ ਜਦੋਂ ਪੁਲਿਸ ਅਫਸਰ ਕੋਲੇ ਜਾ ਕੇ ਨਾਕੇ 'ਤੇ ਜਾ ਕੇ ਫੜਿਆ ਗਿਆ, ਠੀਕ ਹੈ। ਉਸ ਟਾਈਮ ਇਹਨੇ ਉਹਨੇ ਆਪਦਾ ਡਾਟਾ ਜਿਹੜਾ ਉਹ ਡਿਲੀਟ ਕਰਤਾ, ਜਿਹੜੀ ਲੋਕੇਸ਼ਨ ਜਿਹੜਾ ਇਹਨੂੰ ਭੇਜਿਆ ਸੀ, ਜਿੰਨਾ ਵੀ ਕੁਝ ਭੇਜਿਆ ਸੀਗਾ ਉਹ ਡਾਟਾ ਡਿਲੀਟ ਕਰਤਾ। ਉਹ ਡਾਟਾ ਡਿਲੀਟ ਕਰਨ ਤੋਂ ਬਾਅਦ ਪੁਲਿਸ ਵਾਲਿਆਂ ਨੇ ਇਨਕੁਆਇਰੀ ਕੀਤੀ ਵੀ ਵਾਕਈ ਇਹਦੇ ਆਫਿਸ ਦੇ ਵਿੱਚ ਜਾ ਕੇ ਪੁੱਛਿਆ, ਤੁਹਾਡੇ ਆਫਿਸ ਦੇ ਵਿੱਚ ਜਾ ਕੇ ਪੁੱਛਿਆ ਉਹਨਾਂ ਨੇ?
ਨਹੀਂ, ਉੱਥੇ ਤਾਂ ਨਹੀਂ ਗਏ ਸੀਗੇ ਜੀ, ਮੈਂ ਤਾਂ ਕਿਉਂਕਿ ਉੱਥੋਂ ਤਾਂ ਛੁੱਟੀ ਲੈ ਕੇ ਆਇਆ ਹੋਇਆ ਸੀਗਾ ਜੀ ਮੈਂ। ਹੁਣ ਉੱਥੇ ਉੱਥੇ ਹਾਂ ਮਤਲਬ ਉੱਥੇ ਤਾਂ ਗਏ ਹੋਏ ਸੀਗੇ।
ਨਹੀਂ, ਉਹਨਾਂ ਨੂੰ ਪਤਾ ਕਿਵੇਂ ਲੱਗਿਆ ਵੀ ਤੁਸੀਂ ਸੱਚੇ ਹੋ?
ਉਹ ਉਹਨਾਂ ਨੂੰ ਪਤਾ ਵੀ ਮੁੰਡਾ ਡਿਲੀਵਰੀ ਦਾ ਕੰਮ ਕਰਦਾ, ਠੀਕ ਹੈ ਜੀ।
ਤੁਹਾਡਾ ਕਾਰਡ ਬਣਿਆ ਹੋਇਆ?
ਹਾਂ, ਕਾਰਡ ਬਣਿਆ ਹੋਇਆ ਜੀ, ਮਤਲਬ ਕੰਪਨੀ ਦਾ ਪ੍ਰਾਈਵੇਟ ਹੈ ਤਾਂ ਵੀ ਉੱਥੇ ਸਾਰਾ ਮਤਲਬ ਪ੍ਰੂਫ ਵਗੈਰਾ ਲੈਂਦੇ ਹੈਗੇ ਉੱਥੇ, ਫੇਰ ਹੀ ਰੱਖਦੇ ਆ, ਮੈਂ ਗਲਤ ਬੰਦੇ ਨੂੰ ਨਹੀਂ ਰੱਖਦੀ, ਸਾਰਾ ਪਤਾ ਕਰਦੇ ਹੈਗੇ।
ਹਾਂ, ਅੱਛਾ, ਹਾਂ
ਅਤੇ ਬਸ ਉਹਨਾਂ ਨੂੰ ਤਾਂ ਉੱਥੋਂ ਤਾਂ ਮੈਂ ਛੁੱਟੀ ਲੈ ਕੇ ਗਿਆ ਸੀਗਾ ਜੀ ਉੱਥੇ ਜਦੋਂ ਪੁਲਿਸ ਮੁਲਾਜ਼ਮ ਗਏ ਆ, ਅਤੇ ਉੱਥੋਂ ਤਾਂ ਫਿਰ ਉਹਨਾਂ ਨੂੰ ਦੱਸ ਦਿੱਤਾ ਸੀ ਵੀ ਮੁੰਡਾ ਤਾਂ ਛੁੱਟੀ ਲੈ ਕੇ ਗਿਆ ਜੀ ਸਾਡੇ ਤੋਂ ਹੀ।
ਹਾਂ।
ਵੇਖੋ, ਮੁੰਡਾ ਛੁੱਟੀ ਲੈ ਕੇ ਜਿਹੜਾ ਆਪਣੇ ਆਫਿਸ ਦੇ ਵਿੱਚੋਂ ਚਲਾ ਗਿਆ ਸੀਗਾ। ਉਸ ਤੋਂ ਬਾਅਦ ਜਦੋਂ ਪੁਲਿਸ ਅਫਸਰਾਂ ਨੇ ਛਾਣਬੀਨ ਕੀਤੀ ਹੈ ਨਾ, ਵੀ ਕਹਿੰਦੇ ਵੀ ਮੁੰਡਾ ਕੰਮਕਾਰ ਸਹੀ ਪ੍ਰੋਪਰ ਡਿਊਟੀ ਕਰਦਾ, ਪ੍ਰੋਪਰ ਡਿਊਟੀ ਦਿੰਦੇ ਸੀ।
ਹਾਂਜੀ, ਉਹਨਾਂ ਨੇ ਮੇਰੀ, ਹਾਂਜੀ, ਉਹਨਾਂ ਦਾ ਮੈਂ ਆਪਦੇ ਮਾਲਕਾਂ ਦਾ ਵੀ ਧੰਨਵਾਦ ਕਰਦਾ ਗਾ ਜਿੱਥੇ ਮੈਂ ਲੱਗਿਆ ਗਾ, ਵੀ ਜਿੰਨਾ, ਹਾਂ, ਵੀ ਜਿਨ੍ਹਾਂ ਨੇ ਮੇਰਾ ਸਹੀ ਮਤਲਬ ਉਹ ਕੀਤਾ ਵੀ ਮੁੰਡਾ ਸਹੀ ਹੈਗਾ, ਵੀ ਇਹੋ ਜਿਹਾ ਸਾਥ ਦਿੱਤਾ ਹੀ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਜੀ।
ਉਹਨਾਂ ਨੇ ਸਾਥ ਦਿੱਤਾ ਉਹਨਾਂ ਨੇ। ਹਾਂ,
ਉਹਨਾਂ ਨੇ ਮੇਰਾ ਸਾਥ ਪੂਰਾ ਹੀ ਦਿੱਤਾ ਜੀ।
ਵੇਖੋ, ਇਹਦੇ ਮਾਲਕਾਂ ਨੇ ਇਹਦਾ ਬਚਾਅ ਕਰਾਤਾ, ਤੂੰ ਇੰਨਾ ਉਹਨਾਂ ਤੇ ਕਿਵੇਂ ਤੇਜ ਗਿਆ?
ਬਈ ਤੇ ਗਿਆ ਬਈ ਉਹ ਜਿਹੜਾ ਮੁੰਡਾ ਸੀਗਾ ਬਈ ਬਹੁਤ ਚੰਗੇ ਘਰੋਂ ਸੀਗਾ, ਪੈਸਿਆਂ ਵਾਲਾ ਸੀਗਾ।
ਅੱਛਾ।
ਆਪਣੇ ਵਰਗਾ ਜਿਹੜਾ ਗਰੀਬ ਬੰਦਾ ਹੁੰਦਾ, ਚੱਲ ਐਂ ਹੁੰਦਾ ਵੀ ਆਪਣੇ ਔਖੇ ਵੇਲੇ ਚੱਲ ਕਈ ਵਾਰੀ ਕੰਮ ਆ ਜਾਂਦਾ ਗਾ ਮਾੜੇ,
ਹਾਂ, ਗਰੀਬ ਨੂੰ ਕਈ ਵਾਰੀ ਲਾਲਚ ਹੁੰਦਾ ਗਾ ਵੀ ਮੇਰੇ ਜਿਹੜਾ ਮਾੜੇ ਟਾਈਮ ਤੇ ਉਹ ਖੜ ਜੂਗਾ, ਹਨਾ?
ਹਾਂ, ਮੇਰੇ ਮਾੜੇ ਟਾਈਮ 'ਤੇ ਖੜ੍ਹ ਜੂਗਾ, ਤਾਂ ਕਰਕੇ ਉਹਨੇ ਮੈਨੂੰ ਕੰਮ ਕਹਿ ਤਾ, ਮੈਂ ਉਹਦਾ ਕੰਮ ਕਰਤਾ ਬਈ।
ਬਿਲਕੁਲ। ਤੇ ਜਦੋਂ ਤੁਸੀਂ ਉਹਦੇ ਤੇ ਇੰਨਾ ਵਿਸ਼ਵਾਸ ਕਰਦੇ ਸੀਗੇ, ਹੋਰ ਵੀ ਕੋਈ ਕਈ ਵਾਰੀ ਉਹਨੂੰ ਕੰਮ ਕੁਮ ਕਹਿ ਦਿੰਦੇ ਸੀ ਤੁਸੀਂ?
ਨਹੀਂ, ਉਹ ਹਾਂ, ਉਹਨੂੰ ਕੰਮ ਤਾਂ ਐਂ ਸੀਗਾ ਜਿਵੇਂ ਪਾਰਸਲ ਦੇ ਕੇ ਆਉਂਦਾ ਸੀਗਾ ਮੈਂ, ਕਈ ਵਾਰੀ ਆਂਢੀ ਗੁਆਂਢੀ ਨਹੀਂ ਹੁੰਦੇ ਸੀਗੇ, ਕਿਉਂਕਿ ਇਹ ਤਾਂ ਹੈ ਨਹੀਂ ਕਿ ਵੀ ਉਹ ਮੁਹੱਲੇ ਦੇ ਵਿੱਚੋਂ ਇਕੱਲਾ ਹੀ ਪਾਰਸਲ ਮੰਗਾ ਰਿਹਾ ਹੈਗਾ, ਕੋਈ ਹੋਰ ਵੀ ਹੁੰਦੇ ਆ ਮੁਹੱਲੇ 'ਚੋਂ।
ਅੱਛਾ। ਅੱਛਾ। ਹਾਂ, ਬਿਲਕੁਲ ਜੀ।
ਕਈ ਵਾਰੀ ਉਹ ਘਰੇ ਨਹੀਂ ਹੁੰਦੇ ਸੀ ਗੁਆਂਢੀ, ਹੈ ਨਾ, ਉਹ ਕਹਿੰਦੇ ਵੀ ਸਾਡੇ ਘਰੇ ਫੜਾ, ਨਾਲ ਦੇ ਘਰੇ ਫੜਾ ਦਿਓ ਜਾਂ ਉਹਨਾਂ ਦੇ ਘਰੇ ਫੜਾ ਦਿਓ, ਹੈ ਨਾ।
ਹਾਂਜੀ।
ਫਿਰ ਮੈਂ ਇਹਦਾ ਨਾਂ ਲੈ ਦਿੰਦਾ ਹੁੰਦਾ ਸੀ ਮੁੰਡੇ ਦਾ, ਵੀ ਚਲੋ ਮੈਂ ਇਹਦੇ ਘਰੇ ਫੜਾ ਜਾਂਦਾ, ਵੀ ਤੁਸੀਂ ਇੱਥੋਂ ਆਪਦੇ ਪਾਰਸਲ ਫੜ ਕੇ ਲੈ ਜਿਓ।
ਹਾਂ। ਅੱਛਾ। ਅੱਛਾ,
ਹਾਂ, ਉੱਥੇ ਫਿਰ ਮੈਂ ਫੜਾ ਜਾਂਦਾ ਹੁੰਦਾ ਸੀਗਾ ਪਾਰਸਲ, ਆਪਦੇ ਲੈ ਜਾਂਦੇ ਹੁੰਦੇ ਸੀ ਉੱਥੋਂ
ਉਹ ਪਾਰਸਲ ਲੈ ਜਾਂਦੇ, ਪੈਸੇ ਵੀ ਫੜਾਉਂਦੇ ਹੋਣੇ ਕਿ
ਪੈਸੇ। ਮੈਂ ਹਾਂ, ਪੈਸੇ ਵੀ ਉੱਥੇ ਫੜਾ ਜਾਂਦਾ ਸੀ, ਪੈਸੇ ਮੈਨੂੰ ਮੁੰਡਾ ਦੇ ਦਿੰਦਾ ਹੁੰਦਾ ਸੀਗਾ ਜੀ।
ਪੈਸੇ ਤੁਹਾਨੂੰ ਵਾਪਸ ਕਰ ਦਿੰਦਾ ਸੀ?
ਹਾਂ, ਮੇਰੇ ਦੇ ਦਿੰਦਾ ਹੁੰਦਾ ਸੀਗਾ ਜੀ ਪੈਸੇ ਉਹ।
ਵੇਖੋ, ਐਂ ਜਿਹੜੇ ਚੈਨ ਜੁੜਦੀ ਰਹੀ ਹੈ ਹਨਾ, ਵਿਸ਼ਵਾਸ ਹੁੰਦਾ ਗਿਆ, ਵਿਸ਼ਵਾਸ ਹੋਣ ਦੇ ਬਾਵਜੂਦ ਹਨਾ ਉਹ ਮੁੰਡੇ ਨੇ ਇਹਨੂੰ ਨਸ਼ੀਲੀ ਪਦਾਰਥ ਫੜਾ ਤੇ, ਦਵਾਈਆਂ ਫੜਾਤੀਆਂ, ਠੀਕ ਹੈ। ਇਹਨੇ ਉਹਦੇ ਤੇ ਵਿਸ਼ਵਾਸ ਕਰ ਲਿਆ। ਪਹਿਲਾਂ ਉਹ ਇਹਦੇ ਤੇ ਵਿਸ਼ਵਾਸ ਕਰਦਾ ਸੀ ਹਨਾ, ਤੇ ਵਿਸ਼ਵਾਸ ਕਰਨ ਦੇ ਕਰਨ ਦੇ ਵਿੱਚ ਹੀ ਇਹ ਮੁੰਡੇ ਨੂੰ ਦਸ ਸਾਲਾਂ ਦੀ ਸਜ਼ਾ ਹੋ ਜਾਣੀ ਸੀਗੀ ਤੇ ਜੁਰਮਾਨਾ ਵੀ ਹੋਣਾ ਸੀ। ਉਹ ਚੰਗੇ ਅਫਸਰ ਕਰਕੇ ਜਿਹੜਾ ਬਚਾਅ ਹੋ ਗਿਆ ਹਨਾ। ਉਸ ਤੋਂ ਬਾਅਦ ਜਦੋਂ ਤੁਹਾਡਾ ਬਚਾਅ ਹੋ ਗਿਆ, ਉਹ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਉਹਨਾਂ ਤੇ?
ਕਾਰ ਬਈ ਮੌਕੇ 'ਤੇ ਤਾਂ ਸਾਰਾ ਕੁਛ ਉੱਡ ਹੀ ਗਿਆ ਸੀਗਾ ਵੀਰੇ ਫੋਨ ਦੇ ਵਿੱਚੋਂ, ਉਹਦਾ ਐਡਰੈਸ ਵਗੈਰਾ, ਠੀਕ ਹੈ।
ਅੱਛਾ। ਅੱਛਾ।
ਦਸ ਸਾਲ ਦੀ ਸਜ਼ਾ ਪੱਕੀ ਸੀਗੀ, ਨਾਲੇ ਕੁੱਟ ਪੈਣੀ ਸੀਗੀ ਉਹ ਅਲੱਗ ਮਨਾਉਣ ਵਾਸਤੇ।
ਅੱਛਾ। ਅੱਛਾ।
ਅਤੇ ਉਹਨਾਂ ਨੇ ਫਿਰ ਜਿਹੜਾ ਅਫਸਰ ਸੀਗਾ, ਠੀਕ ਹੈ ਵੀਰੇ, ਉਹਨੇ ਫੋਨ ਵਗੈਰਾ ਫੜਿਆ ਮੇਰਾ ਵੀ ਤੇਰਾ ਫੋਨ ਕਿੱਥੇ ਹੈਗਾ, ਵੀ ਤੇਰੀ ਇਹਦੇ ਤੋਂ ਹੀ ਗੱਲ ਹੁੰਦੀ ਹੋਊਗੀ, ਹੈ ਨਾ।
ਹਾਂ। ਹਾਂ।
ਉਹ 'ਤੇ ਹੈ ਨਹੀਂ ਸੀਗਾ ਕੁਛ ਵੀ ਫੋਨ 'ਚ। ਫਿਰ ਉਹਨਾਂ ਨੇ ਟਰੇਸ ਵਗੈਰਾ ਕੀਤਾ ਵੀਰੇ ਫੋਨ ਮੇਰਾ।
ਅੱਛਾ, ਟਰੇਸ ਕੀਤਾ, ਸਾਰਾ ਡਾਟਾ ਵਾਪਸ ਆ ਗਿਆ।
ਹਾਂ ਹਾਂ, ਸਾਰਾ ਡਾਟਾ ਵਾਪਸ ਆ ਗਿਆ ਵੀਰੇ। ਉਹਦੇ ਵਿੱਚ ਸਾਰੀ ਚੈਟ ਪਈ ਸੀਗੀ, ਸਾਰੇ ਮੁੰਡੇ ਦੇ ਨੰਬਰ ਪਏ ਸੀਗੇ ਜਿਹਦੇ ਤੋਂ ਗੱਲ ਕਰਦਾ ਹੁੰਦਾ ਸੀਗਾ, ਕੋਲਾਂ ਵਗੈਰਾ ਪਈਆਂ ਸੀ ਉਹਦੇ ਵਿੱਚ।
ਅੱਛਾ। ਅੱਛਾ।
ਅਤੇ ਉੱਥੋਂ ਫਿਰ ਸਾਰਾ ਨਿਕਲ ਗਿਆ ਡਾਟਾ ਵੀਰੇ, ਉੱਥੋਂ ਪਤਾ ਲੱਗ ਗਿਆ ਵੀ ਸੱਚਾ ਕੌਣ ਆ ਅਤੇ ਝੂਠਾ ਕੌਣ ਹੈਗਾ।
ਅੱਛਾ, ਉਸ ਜਗ੍ਹਾ ਤੋਂ ਪਤਾ ਲੱਗ ਗਿਆ ਸੱਚਾ ਕੌਣ ਹੈ, ਝੂਠਾ ਕੌਣ।
ਹਾਂ ਹਾਂ, ਸਾਰੀਆਂ ਕੋਲਾਂ ਨਿਕਲ ਗਈਆਂ ਸੀ ਵੀਰੇ ਸਾਡੀ।
ਫਿਰ ਤੂੰ, ਅੱਛਾ, ਫਿਰ ਤੂੰ ਇਹ ਕੀ ਕਹਿਣਾ ਚਾਹੂੰਗਾ ਜਿਹੜੇ ਹੋਰ ਭਰਾ ਵੀਡੀਓ ਦੇਖ ਰਹੇ ਆ ਵੀ ਉਹ ਇਦਾਂ ਭੇਜ ਸਕਣ ਕਿ ਨਾ ਭੇਜਣਗੇ?
ਵੀਰੇ ਮੈਂ ਤਾਂ ਇਹ ਕਹਿੰਦਾ ਵੀ ਜੇ ਚਲੋ ਕੋਈ ਕੰਮ ਕਰਦਾ ਨਾ, ਡਿਲੀਵਰੀ ਦਾ ਕੰਮ ਕਰਦਾ ਜਾਂ ਕੁਛ ਵੀ ਆ, ਹੈ ਨਾ, ਵੀ ਯਾਰੀ ਦੋਸਤੀ ਵੀ ਹਿਸਾਬ ਸਿਰ ਦੀ ਰੱਖੋ ਵੀਰੇ।
ਹਾਂ, ਬਿਲਕੁਲ।
ਹਾਂ, ਵੀ ਬਾਹਲੀ ਉਹ ਜੀ ਨਾ ਕਰੋ ਯਾਰੀ ਦੋਸਤੀ, ਹੈ ਨਾ, ਵੀ ਕੋਈ ਇਹੋ ਜਿਹੀ ਕੋਈ ਸਮਾਨ ਸਮੂਨ ਫੜਾਉਂਦਾ ਤਾਂ ਵੀਰੇ ਆਪਦਾ ਉੱਥੇ ਮੌਕੇ 'ਤੇ ਚੈੱਕ ਕਰ ਲਓ ਵੀ ਕੋਈ ਗਲਤ ਸਮਾਨ ਤਾਂ ਨਹੀਂ ਗਾ।
ਹਾਂ।
ਦੂਸਰੀ ਗੱਲ, ਜੇ ਕੋਈ ਡਿਲੀਵਰੀ ਡਿਲੀਵਰੀ ਕਰਦਾ, ਹੈ ਨਾ ਬਈ ਕੋਈ ਵੀ ਆ, ਵੀ ਆਪਦਾ ਵੀ ਜਿੱਥੇ ਲੱਗੇ ਹੋ ਉੱਥੋਂ ਹੀ ਸਮਾਨ ਲੈ ਕੇ ਜਾਓ, ਠੀਕ ਹੈ।
ਹਾਂ। ਹਾਂ। ਹਾਂ ਹਾਂ, ਕੰਪਨੀ ਤੋਂ ਬਾਹਰ ਨਾ ਕੰਮ ਕਰੋ।
ਹਾਂ, ਕੰਪਨੀ ਤੋਂ ਬਾਹਰ ਨਾ ਕੰਮ ਕਰੋ ਵੀਰੇ।
ਜੇ ਕੰਪਨੀ ਤੋਂ ਬਾਹਰ ਕਰੋਗੇ, ਜੁਰਮਾਨਾ ਭੁਗਤਣਾ ਪੈ ਸਕਦਾ ਤੁਹਾਨੂੰ।
ਜੁਰਮਾਨਾ ਵੀਰੇ ਆ ਹੁਣ ਮੇਰਾ ਵੇਖਣਾ ਹੀ ਸੀਗਾ ਤਾਂ ਦਸ ਸਾਲ ਅੰਦਰ ਸੀਗੇ ਵੀਰੇ ਮੇਰੇ ਤਾਂ।
ਦੇਖੋ, ਇਹ ਮੁੰਡੇ ਨੇ ਕਿਹਾ ਵੀ ਮੈਂ ਕੰਪਨੀ ਤੋਂ ਬਾਹਰ ਹੋ ਕੇ ਲਾਲਚ ਕੀਤਾ, ਲਾਲਚ ਕੀਤਾ ਤਾਂ ਹੀ ਫਸ ਰਹੇ ਸੀ ਤੁਸੀਂ ਇੱਕ ਤਰ੍ਹਾਂ ਦੇ।
ਹਾਂ, ਲਾਲਚ ਹੋਇਆ, ਕੋਈ ਯਾਰੀ ਦੋਸਤ ਸੀਗੀ ਬਸ ਬਈ ਮੇਰੀ।
ਵੇਖੋ, ਕੁਛ ਲਾਲਚ ਸੀ, ਕੁਛ ਵਿਸ਼- ਵਿਸ਼ਵਾਸ ਕੀਤਾ ਹਨਾ, ਤਾਂ ਉਹਦੇ ਕਰਕੇ ਵੀ ਇਹਨੂੰ ਆਪਣਾ ਦਸ ਸਾਲਾਂ ਦੀ ਸਜ਼ਾ ਵੀ ਹੋ ਜਾਣੀ ਸੀਗੀ ਤੇ ਚੰਗੇ ਅਫਸਰ ਕਰਕੇ ਇਹਦਾ ਬਚਾਅ ਹੋ ਗਿਆ ਹਨਾ। ਤੇ ਜਿਹੜਾ ਡਾਟਾ ਵੀ ਸਾਰਾ ਵਾਸ਼ ਕਰਦਾ, ਕਿੱਡੇ ਕਿੱਡੇ ਤਕੜੇ ਹਾਈਕਰ ਬੈਠੇ ਆ ਹਨਾ, ਉਹ ਸਾਰਾ ਕੁਝ ਇਦਾਂ ਕੰਮ ਖਰਾਬ ਕਰਦੇ ਆ। ਸਾਡੀ ਟੀਮ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਹੈਗਾ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।